ਚੋਰਾਂ ਦੇ ਹੌਸਲੇ ਇੰਨੇ ਕੁ ਬੁਲੰਦ ਹੋ ਗਏ ਨੇ ਕਿ ਆਏ ਦਿਨ ਹੀ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਕੇ ਰਫੂ ਚੱਕਰ ਹੋ ਜਾਂਦੇ ਨੇ। ਤੁਸੀਂ Nawanshahr Doaba YouTube channel ਤੇ ਅਕਸਰ ਹੀ ਅਜਿਹੀਆਂ ਖਬਰਾਂ ਦੇਖਦੇ ਹਾਂ। ਜੀ ਹਾਂ, ਵਿਕਾਸ ਨਗਰ, ਨਵਾਂ ਸ਼ਹਿਰ ਦਾ ਵਿਕਾਸ ਨਗਰ, ਇੱਕ ਘਰ ਦੇ ਵਿੱਚੋਂ ਚੋਰ ਨੇ ਕੀਤਾ ਸਿਲੰਡਰ ਚੋਰੀ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਤੁਹਾਡੇ ਤੱਕ ਰਿਪੋਰਟ। ਆਓ ਦੇਖਦੇ ਹਾਂ ਕੀ ਕਿਹਾ ਪਰਿਵਾਰ ਦੇ ਮੈਂਬਰਾਂ ਨੇ। ਸੀਸੀ ਫੁਟੇਜ ਕੈਮਰੇ ਦੇ ਵਿੱਚ ਇਹ ਘਟਨਾ ਕੈਦ ਹੋ ਗਈ। ਆਓ ਦੇਖਦੇ ਹਾਂ।
ਤਾਂ ਪਤਾ ਵੀ ਖੜਕਾ ਹੁੰਦਾ ਹੈ।
ਨਹੀਂ, ਮੈਂ ਹਾਂਜੀ, ਮੈਂ ਮਜ਼ਦੂਰਾਂ ਨੂੰ ਚੱਕ ਜਾਂਦੇ ਬਾਈਪਾਸ ਤੇ ਗੱਡੀ ਖੜੀ ਕਰਕੇ ਆਉਂਦਾ।
ਇੱਥੋਂ ਲੈ ਕੇ ਗਏ ਤਾਂ ਇੱਧਰ ਜਿੱਦਾਂ ਮਤਲਬ ਕਿ ਇੱਧਰ ਸੀ, ਇੱਕੋ ਹੀ ਆ, ਮਤਲਬ ਲੌਬੀਆਂ ਨੇ ਅਲੱਗ ਅਲੱਗ ਆ ਜਿੱਦਾਂ, ਮਤਲਬ ਪੋਰਸ਼ਨ ਅਲੱਗ ਅਲੱਗ ਆ, ਦਰਵਾਜ਼ਾ ਨਹੀਂ ਹੈਗਾ ਵਿੱਚ।
ਅੱਛਾ ਜੀ।
ਇੱਥੇ ਰੋਟੀ ਪਈ ਆ, ਉੱਥੇ ਮੁੰਡਾ ਪਿਆ, ਸਾਰੇ ਇੱਥੇ ਪਏ ਆ।
ਦੋ ਦਿਨ ਹੋ ਗਏ ਗੁੜੀਆ ਬਿਮਾਰ ਸੀਗੀ ਤੇ ਇਸ ਕਰਕੇ ਸਾਰੀ ਰਾਤ ਸਾਰਾ ਸਾਰਾ ਪਰਿਵਾਰ ਹੀ ਜਾਗਦਾ ਰਿਹਾ, ਜਿਸ ਕਰਕੇ ਸਵੇਰੇ ਅਸੀਂ ਜਦੋਂ ਹੁਣ ਰਾਤ ਦੇ ਜਾਗਦੇ, ਸਵੇਰੇ ਆਟੋਮੈਟਿਕਲੀ ਨੀਂਦ ਆਣੀ, ਅਸੀਂ ਸਾਰੇ ਜਾਣੇ ਸੌਂ ਗਏ। ਸੌਣ ਦੇ ਸਾਨੂੰ ਪ- ਇੰਨਾ ਯਾਨੀ ਕਿ ਸਵੇਰੇ ਮੈਂ ਉੱਠਿਆ, ਉੱਠ ਕੇ ਆਪਣਾ ਪਾਣੀ ਪੂਣੀ ਮਾਰਿਆ ਵਿਹੜੇ ਦੇ ਵਿੱਚ, ਜਿਹੜਾ ਵੀ ਜੋ ਵੀ ਕੀਤਾ ਆ। ਸਵਾ ਸੱਤ ਵਜੇ ਮੈਂ ਆਪਣੇ ਅੰਦਰ ਗਿਆ। ਅੰਦਰ ਜਾ ਕੇ ਸਾਢੇ ਸੱਤ ਵਜੇ ਤੱਕ ਵੀ ਮੈਂ ਜਾਗਦਾ, ਸਾਰਾ ਕੁਝ ਠੀਕ ਆ। ਉਸ ਤੋਂ ਬਾਅਦ ਮੈਨੂੰ ਨੀਂਦ ਆ ਗਈ ਤੇ ਮੇਰੀ ਵਾਈਫ ਵੀ ਸੁੱਤੇ ਪਏ ਸੀਗੇ। ਉਸ ਤੋਂ ਬਾਅਦ ਸਾਨੂੰ ਸਾਢੇ ਦਸ ਵਜੇ ਉੱਠ ਕੇ ਪਤਾ ਲੱਗਿਆ, ਦਸ ਪੈਂਤੀ ਕਿਤੇ, ਜਦੋਂ ਰਸੋਈ ਵਿੱਚ ਚਾਹ ਬਣਾਉਣ ਗਏ ਆ, ਵੀ ਸਿਲੰਡਰ ਹੀ ਸਾਡਾ ਗਾਇਬ ਆ ਜੀ।
ਹੂੰ
ਉਸ ਦੌਰਾਨ ਸਾਡੀ ਬੇਟੀ ਸਾਢੇ ਦਸ ਵਜੇ ਉੱਠ ਕੇ ਉੱਧਰੋਂ ਆਈ ਆ, ਕਿਉਂਕਿ ਉਸ ਟਾਈਮ ਸਾਡਾ ਦੋਧੀ ਵੀ ਆ ਦੁੱਧ ਪਾਣਾ।
ਜੀ।
ਉਹਨੇ ਦੱਸਿਆ ਕਿ ਪਾਪਾ ਵੀ ਬਾਹਰ ਦੋਧੀ ਆਇਆ, ਵੀ ਸ਼ਾਇਦ ਉਹਨੂੰ ਲੱਗਿਆ ਵੀ ਦੋਧੀ ਆਇਆ, ਭੱਜੀ ਆਈ ਵੀ ਮੈਂ ਦੁੱਧ ਪਵਾ ਲਵਾਂ, ਵੀ ਮੰਮੀ ਪਾਪਾ ਸੁੱਤੇ ਪਏ ਆ।
ਬੇਟੀ ਦੀ ਉਮਰ ਕਿੰਨੀ ਹੈ ਜੀ?
ਉਹਦੀ ਤੇਰ੍ਹਵਾਂ ਸਾਲ ਲੱਗਾ ਜੀ ਉਹਨੂੰ। ਤੇ ਉਹਨੇ ਵੀ ਉਹਨੂੰ ਕਹਿੰਦੀ ਪਾਪਾ ਮੈਨੂੰ ਸੁਣਿਆ ਮੋਟਰਸਾਈਕਲ ਦੀ ਸਟਾਰਟ ਹੁੰਦੇ ਦੀ ਆਵਾਜ਼ ਆਈ ਹੈ ਮੈਨੂੰ ਜਾਂਦੇ ਦੀ, ਬਟ ਉਹਨੂੰ ਉਹ ਹੁਣ ਬੱਚਾ, ਉਹਨੂੰ ਕੀ ਪਤਾ ਵੀ ਘਰ 'ਚ ਕੀ ਜੇ। ਉਹ ਕਹਿੰਦੀ ਗੇਟ ਗੇਟ ਖੁੱਲ੍ਹਾ ਛੱਡ ਗਿਆ ਜਾਂਦਾ ਹੋਇਆ ਜੀ ਉਹ।
ਅੱਛਾ, ਗੇਟ ਖੁੱਲ੍ਹਾ ਰਹਿ ਗਿਆ?
ਉਹਨੇ ਗੇਟ ਲਾਇਆ ਨਹੀਂ ਨਹੀਂ, ਗੇਟ
ਨਹੀਂ, ਤੁਸੀਂ ਵੀ ਪਹਿਲਾਂ ਖੁੱਲ੍ਹਾ ਛੱਡ ਦਿੰਦੇ।
ਪਹਿਲਾਂ ਆਲ ਲੱਗਾ, ਸਿੰਪਲ ਆਲ ਲੱਗਾ ਸੀ ਜੀ।
ਮੈਂ ਅੜਲ ਜਿੱਦਾਂ ਮੰਨ ਲਓ ਦੋ ਅੜਲ ਹੁੰਦੇ ਆ, ਆਪਾਂ ਨਾਰਮਲ ਜਿਹੜਾ ਹੈ ਨਾ, ਉਹ ਲੋਕ ਨਹੀਂ ਲੱਗਾ ਸੀਗਾ।
ਲੌਕ ਨਹੀਂ ਲੱਗਾ ਸੀ।
ਕਿਉਂ ਮੰਗ ਸਾਨੂੰ ਜੀ ਇਨਸਾਫ ਚਾਹੀਦਾ ਆ, ਜੋ ਸਾਨੂੰ ਪ੍ਰਸ਼ਾਸਨ ਤੋਂ ਇਨਸਾਫ ਚਾਹੀਦਾ। ਕੱਲ੍ਹ ਦੀ ਅਸੀਂ ਕੰਪਲੇਂਟ ਕਰਾਈ, ਉਹ ਸਿਰਫ ਇੱਕ ਵਾਰ ਸਾਡੇ ਕੋਲ ਇੱਥੇ, ਉਹ ਵੀ ਜਿਹੜੀਆਂ ਅਸੀਂ ਸੀਸੀਟੀਵੀ ਆਂਢ ਗੁਆਂਢ 'ਚ ਆਪਣੇ ਭਾਈ ਬੰਦੇ ਤੌਰ 'ਤੇ ਕਢਾ ਕੇ ਆਪ ਐਫਰਟ ਕੀਤੀਆਂ, ਉਹੀ ਕਢਾ ਲਈਆਂ, ਬਾਕੀ ਸਾਡੀ ਹੋਰ ਕੋਈ ਪੈਰਵਾਈ ਨਹੀਂ ਹੋਈ।
ਆਪ ਐਫਰਟ ਕੀਤੇ ਜਿਹੜੇ
ਸਿਰਫ ਸਾਨੂੰ ਇਨਸਾਫ ਚਾਹੀਦਾ ਜੀ।
ਚੱਕ ਕੇ ਇੱਕ ਜਾਂਦਾ ਕੈਮਰਿਆਂ 'ਚ ਆਇਆ ਤੇ ਪਹਿਲਾਂ ਨੌ ਦੋ ਇੱਕ ਵੀਡੀਓ ਹੈਗੀ ਆ, ਦੋ ਜਾਣੇ ਤਹਿਕੀਕਤ ਕਰਦੇ ਆ, ਉਹ ਤੇ ਰੈਕੀ ਕੀਤੀ ਉਹਨਾਂ ਨੇ।
ਰੈਕੀ ਕਰਦੇ ਆ।
ਉਹ ਜਿਹੜਾ ਆਪਣੇ ਪੰਪ ਲੱਗਾ ਆ ਵਾਟਰ ਸਪਲਾਈ ਵਾਲਾ, ਉੱਥੇ ਕੈਮਰਿਆਂ 'ਚ ਆਏ ਆ ਦੋ ਜਾਣੇ ਆ। ਫਿਰ ਉਹ ਇਕੱਲਾ ਬੰਦਾ ਆਂਦਾ ਤੇ ਉਹ ਦਰਵਾਜ਼ਾ ਖੋਲ੍ਹਦਾ ਤੇ ਅੰਦਰੋਂ ਰਸੋਈ 'ਚੋਂ ਸਿਲੰਡਰ ਚੱਕ ਕੇ ਮੋਹਰੇ ਉਹ ਟੈਂਕੀ ਤੇ ਰੱਖ ਕੇ ਲਿਜਾ ਰਿਹਾ। ਅੱਜ ਤੱਕ ਮੈਂ ਤਾਂ ਦੇਖਿਆ ਨਹੀਂ ਕੋਈ ਬੰਦਾ ਮੋਟਰਸਾਈਕਲ ਦੇ ਮੋਹਰੇ ਟੈਂਕੀ ਤੇ ਕੋਈ ਸਿਲੰਡਰ ਜਾਂਦਾ ਹੋਵੇ, ਮਤਲਬ ਉਹ ਮਤਲਬ ਤਜਰਬੇਕਾਰ ਬੰਦਾ ਸਮਝ ਆਉਂਦਾ ਕਿੱਤਾ ਉਹਨਾਂ ਦਾ ਵਾਲਾ ਵੀ ਆ ਸਕਦਾ, ਉਹਨੂੰ ਆਪਾਂ ਕੀ ਰੋਕ ਲਾਂਗੇ ਜੀ।
ਇੰਨੀ ਬੇਖੌਫੀ ਨਾਲ। ਦੇਖੋ
ਗੱਲ ਤੇ ਇਹ ਹੈਗੀ ਆ ਵੀ ਪ੍ਰਸ਼ਾਸਨ ਦਾ ਡਰ ਹੀ ਨਹੀਂ ਹੈਗਾ ਕਿਸੇ ਨੂੰ, ਤੇ ਪ੍ਰਸ਼ਾਸਨ ਵੀ ਸਾਨੂੰ ਕਿਤੇ ਨਜ਼ਰ ਨਹੀਂ ਆਉਂਦਾ। ਸੱਚਾਈ ਇਹੋ ਹੀ ਆ, ਇੱਥੇ ਤਾਂ ਹੁਣ ਰੱਬ ਆਸਰੇ ਸਾਰਾ ਸ਼ਹਿਰ ਛੱਡਿਆ ਆ, ਬੰਦਾ ਕੁਛ ਨਹੀਂ ਕਰ ਸਕਦਾ। ਜੇ ਕੋ ਮਰਜ਼ੀ ਚੱਲ ਜਾਓ, ਕਿਸੇ ਦੇ ਹੱਥ ਪੱਲੇ ਕੁਛ ਨਹੀਂ ਪੈਣਾ। ਲੋਕ ਤਰਾਹ ਤਰਾਹ ਕਰਦੇ ਆ, ਨਾ ਉਹਨਾਂ ਨੂੰ ਰਾਤ ਨੂੰ ਕੋਈ ਤਸੱਲੀ ਆ, ਨਾ ਉਹਨਾਂ ਨੂੰ ਕੋਈ ਦਿਨੇ ਤਸੱਲੀ ਆ। ਇਹ ਸਵੇਰ ਦੀ ਦਸ ਵਜੇ ਦੀ ਘਟਨਾ ਆ।